ਹੁਣ ਨਹੀਂ ਬੋਲਿਆ ਜਾਂਦਾ ਬਸ।
ਬੋਲ ਬੋਲ ਬੋਲ, ਹੁਣ ਚੱਲੀ ਜਾਂਦੀ ਆ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੀਬੀ ਅਮਰਜੀਤ ਕੌਰ ਪੰਜਗਰਾਈਂ, ਹਲਕਾ ਜੈਤੋ। ਤਾਂ ਅੱਜ ਸਾਡੀ ਜੋ ਬਾਰਾਂ ਤਰੀਕ ਨੂੰ ਮਾਈ ਭਾਗੋ ਨਾਂ ਹੇਠ ਅ, ਸ਼੍ਰੋਮਣੀ ਇਸਤਰੀ ਅਕਾਲੀ ਦਲ ਦੀ ਮੀਟਿੰਗ ਸੀ, ਅਸੀਂ ਅੱਜ ਇੱਕ ਬੱਸ ਬੀਬੀਆਂ ਦੀ ਲੈ ਕੇ ਉੱਥੇ ਜਾ ਰਹੇ ਹਾਂ। ਤਾਂ ਮੈਂ ਸਾਰੇ ਸਾਡੇ ਪੰਜਾਬ ਵਾਸੀਆਂ ਨੂੰ ਜਾਂ ਬੀਬੀਆਂ ਨੂੰ, ਪੰਜਾਬ ਦੀਆਂ ਬੀਬੀਆਂ ਨੂੰ ਬੇਨਤੀ ਕਰਦੀ ਹਾਂ ਕਿ ਅਸੀਂ ਦੇਖੀਏ ਤੇ ਆਪਣੀ ਸਿਆਸਤ ਵਿੱਚ ਆਈਏ ਤੇ ਅਸੀਂ ਦੇਖੀਏ ਕਿ ਕਿਹੜੀ ਪਾਰਟੀ ਸਾਡੇ ਔਰਤਾਂ ਦੇ ਹੱਕਾਂ ਦੀ ਗੱਲ ਕਰਦੀ ਹੈ ਤੇ ਕਿਹੜੀ ਪਾਰਟੀ ਗਰੀਬਾਂ ਦਾ ਮਸੀਹਾ, ਤੇ ਅਸੀਂ ਉਸ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਲੈ ਕੇ ਆਈਏ। ਤਾਂ ਮੈਂ ਇੰਨਾ ਕਹਿੰਦੀ ਹੋਈ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮਾਘੀ ਮੇਲੇ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਸਭ ਦੇ ਕੇ ਅ, ਘਰ ਖੁਸ਼ੀਆਂ ਖੇੜੇ ਗੁਰੂ ਮਹਾਰਾਜ ਲੈ ਕੇ ਹੋਏ ਲੈ ਕੇ ਆਏ। ਇੰਨਾ ਕਹਿੰਦੀ ਹੋਈ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਡਰਾਈਵਰ ਦੇ ਪਤਾ ਲੱਗਿਆ। ਡਰਾਈਵਰ।